ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਫੈਸਲਾ ਵਾਪਸ ਲੈ ਲਿਆ ਹੈ ਤੇ ਇਸ ਫੈਸਲੇ ਤੋਂ ਬਾਅਦ ਲਗਾਤਾਰ ਉੱਥੇ ਹੀ ਕਈ ਸਿਆਸੀ ਪਾਰਟੀਆਂ ਦਾ ਕਹਿਣਾ ਹੈ ਕਿ ਸਰਕਾਰ ਸਾਡੇ ਕਾਰਨ ਜਿਹੜੀ ਕਿ ਝੁਕੀ ਹੈ ਤੇ ਜਿਸ ਤੋਂ ਬਾਅਦ ਅੱਜ ਬੀਜੇਪੀ ਨੇ ਵੀ ਜਿਹੜਾ ਕਿ ਫਤਿਹ ਰੈਲੀ, ਕਿਸਾਨ ਫਤਿਹ ਰੈਲੀ ਜਿਹੜੀ ਕਿ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਜਿਸ ਦੇ ਦੌਰਾਨ ਕਈ ਭਾਜਪਾ ਦੇ ਲੀਡਰ ਦੇ ਵੱਲੋਂ ਪੰਜਾਬ ਸਰਕਾਰ ਨੂੰ ਲਲਕਾਰਿਆ ਜਾ ਰਿਹਾ ਹੈ ਤੇ ਉੱਥੇ ਤਰੁਣ ਚੁੱਘ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਤੋਂ ਬਾਅਦ ਉਹਨਾਂ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਕਈ ਤਿੱਖੇ ਸਵਾਲ ਤੱਕ ਕੀਤੇ ਨੇ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਸ਼ਰੇਆਮ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਫਿਰ ਤੋਂ ਇੱਕ ਵਾਰ ਬੀਜੇਪੀ ਗਰਜਦੀ ਹੋਈ ਸਾਹਮਣੇ ਆ ਰਹੀ ਹੈ। ਤੇ ਉੱਥੇ ਹੀ ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਟੂੰ ਟੂੰ ਵਾਲੀਆਂ ਗੱਡੀਆਂ 'ਚ ਘੁੰਮਦੇ ਹੋ, ਹੈਲੀਕਾਪਟਰਾਂ 'ਚ ਘੁੰਮਦੇ ਹੋ। ਭਗਵੰਤ ਮਾਨ ਸਾਹਿਬ, ਤੁਸੀਂ ਕਿਹਾ ਸੀ ਕਿ ਪੰਜਾਬ ਦੇ ਅੰਦਰ ਮਾਫੀਆ ਖਤਮ ਕਰਾਂਗੇ। ਮੈਂ ਤੁਹਾਨੂੰ ਯਾਦ ਕਰਾ ਰਿਹਾ ਪੰਜਾਬ ਦੇ ਲੋਗੋ, ਇਹ ਭਗਵੰਤ ਮਾਨ ਸਾਹਿਬ ਚੁਟਕਲੇ ਖਾਂਦੇ ਸੀ। ਇਹ ਮੇਰਾ ਵੀਰ ਬਿੱਟੂ ਨੇ ਕਹਿ ਰਿਹਾ ਸੀ ਚੁਟਕਲਿਆਂ ਦੀ ਗੱਲ। ਇਹ ਖੜੇ ਹੋ ਕੇ ਕਹਿੰਦੇ ਸੀ ਕਿ ਖਨਨ ਦਾ ਟੈਚੀ ਚੰਡੀਗੜ੍ਹ ਸੈਕਟਰ ਫਲਾਣਾ ਕੋਠੀ ਫਲਾਣੇ 'ਚ ਜਾਂਦਾ ਹੈ, ਕੇਬਲ ਦਾ ਟੈਚੀ ਫਲਾਨੀ ਕੋਠੀ ਫਲਾਣੇ ਸੈਕਟਰ 'ਚ ਜਾਂਦਾ ਹੈ, ਟਰਾਂਸਪੋਰਟ ਮਾਫੀਏ ਦਾ ਪੈਸਾ ਫਲਾਨੀ ਕੋਠੀ 'ਚ ਜਾਂਦਾ ਹੈ। ਭਗਵੰਤ ਮਾਨ ਸਾਹਿਬ, 4 ਸਾਲ ਹੋਣ ਲੱਗੇ ਤੁਹਾਡੇ ਮੁੱਖ ਮੰਤਰੀ ਦੇ ਪੂਰੇ ਹੋਣ ਨੂੰ। ਓਏ ਹੁਣ ਟੈਚੀ ਕਿਹੜੀ ਕੋਠੀ 'ਚ ਜਾਂਦਾ, ਦੱਸ ਤੇ ਦਿਓ। ਇਹ ਮਾਫੀਆ ਜਿਹਨੂੰ ਰੋਕਣ ਵਾਸਤੇ ਤੁਸੀਂ ਸਰਕਾਰ ਪੰਜਾਬ ਦੀ ਜਨਤਾ ਨੇ ਤੁਹਾਨੂੰ ਦਿੱਤੀ, ਅੱਜ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਉਸੇ ਮਾਫੀਏ ਦੇ ਨਾਲ ਖੜੀ ਹੋ ਗਈ। ਭਗਵੰਤ ਮਾਨ ਸਾਹਿਬ, ਉਹ ਦੱਸ ਤੇ ਦਿਓ ਰੇਤ ਦਾ ਟੈਚੀ ਕਿੱਥੇ ਜਾਂਦਾ ਹੈ? ਉਹ ਦੱਸ ਤੇ ਦਿਓ ਖਨਨ ਦਾ ਟੈਚੀ ਹੁਣ ਕਿੱਥੇ ਜਾਂਦਾ ਹੈ? ਉਹ ਪੰਜਾਬ ਦੀ ਜਨਤਾ ਪੁੱਛਦੀ ਟਰਾਂਸਪੋਰਟ ਮਾਫੀਏ ਦਾ ਟੈਚੀ ਕਿੱਥੇ ਜਾਂਦਾ ਹੈ? ਭਗਵੰਤ ਮਾਨ ਸਾਹਿਬ, ਇਹ ਪੰਜਾਬ ਦੀ ਜਨਤਾ ਨੂੰ, ਇਹ ਬਹਾਦਰ ਜਨਤਾ ਨੂੰ, ਇਸ ਜਨਤਾ ਨੂੰ ਤੁਸੀਂ ਲੁੱਟ ਲਿਆ ਔਰ ਵਾਅਦਾ ਕੀਤਾ, ਇੱਕ ਇੱਟ ਵੀ ਪੰਜਾਬ ਚ ਅੱਜ ਤੱਕ ਭਗਵੰਤ ਮਾਨ ਸਾਹਿਬ ਤੁਸੀਂ ਨਹੀਂ ਲਾ ਪਾਏ। ਇਹ ਸਰਕਾਰ ਦੋ ਦਾਅਵੇ ਕਰਦੀ ਹੈ। ਇੱਕ ਦਾਅਵਾ ਕਰਦੀ ਸੀ ਕਿ ਅਸੀਂ ਪੰਜਾਬ ਦੇ ਅੰਦਰ ਹੈਲਥ ਕ੍ਰਾਂਤੀ ਲਿਆਵਾਂਗੇ। ਮੇਰੇ ਮਿੱਤਰੋ, ਦੋ ਮੈਡੀਕਲ ਕਾਲਜ, ਇੱਕ ਕਪੂਰਥਲਾ ਤੇ ਇੱਕ ਹੁਸ਼ਿਆਰਪੁਰ, ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ 2022 ਦੇ ਘੋਸ਼ਿਤ ਕੀਤੇ। ਉਸ ਤੋਂ ਬਾਅਦ ਦੋ ਨਰਸਿੰਗ ਕਾਲਜ ਉਹਨਾਂ ਨਾਲ ਅਟੈਚ ਕੀਤੇ। ਭਗਵੰਤ ਮਾਨ ਸਾਹਿਬ, 100 ਕਰੋੜ ਰੁਪਈਆ ਕੇਂਦਰ ਦੀ ਨਰਿੰਦਰ ਮੋਦੀ ਦੀ ਸਰਕਾਰ ਨੇ ਭੇਜ ਦਿੱਤਾ, ਲੇਕਿਨ ਭਗਵੰਤ ਮਾਨ ਸਾਹਿਬ ਜਿਹੜੀ ਗੱਲ ਕਰਦੇ ਸੀ ਹੈਲਥ ਕ੍ਰਾਂਤੀ ਦੀ ਭੁੱਲ ਗਈ, ਹਜੇ ਤੱਕ ਮੈਡੀਕਲ ਕਾਲਜ ਦੇ ਉਦਘਾਟਨ ਦਾ ਟਾਈਮ ਨਹੀਂ ਮਿਲ ਰਿਹਾ।
ਪੈਸਾ ਪੰਜਾਬ ਦਾ, ਜੇ 5 ਲੱਖ ਰੁਪਇਆ ਮੈਡੀਕਲ ਇੰਸ਼ੋਰੈਂਸ ਮੋਦੀ ਸਾਹਿਬ ਦੇ ਰਹੇ ਹੈ, ਔਰ ਚ ਵੀ ਇਹ ਭਗਵੰਤ ਮਾਨ ਸਾਹਿਬ ਦੀ ਸਰਕਾਰ ਅਡੀਂਗੇ ਉਡਾ ਰਹੀ ਹੈ। ਪੰਜਾਬ ਦੇ ਨੌਜਵਾਨਾਂ ਦੀ ਹੈਲਥ ਦੀ ਚਿੰਤਾ ਭਗਵੰਤ ਮਾਨ ਸਾਹਿਬ ਨੂੰ ਬਿਲਕੁਲ ਨਹੀਂ। ਐਜੂਕੇਸ਼ਨ ਦਾ ਹਾਲ ਵੀ ਸੁਣ ਲਓ, ਪੰਜਾਬ ਦੇ ਅੰਦਰ ਹਜ਼ਾਰਾਂ ਸਕੂਲ ਨੇ ਜਿਨ੍ਹਾਂ 'ਚ ਹੈੱਡ ਮਾਸਟਰ ਨਹੀਂ, ਟੀਚਰ ਨਹੀਂ, ਬਲੈਕ ਬੋਰਡ ਨਹੀਂ। ਉਹਨਾਂ ਸੈਂਕੜਾ ਸਕੂਲਾਂ ਦਾ ਕੀ ਬਣੇਗਾ? ਭਗਵੰਤ ਮਾਨ ਸਾਹਿਬ, ਇਹ ਝੂਠੀ ਸ਼ੋਹਰਤ ਔਰ ਅਖਬਾਰਾਂ ਦੀਆਂ ਸੁਰਖੀਆਂ ਬਣਾਉਣ ਵਾਸਤੇ ਜੋ ਤੁਸੀਂ ਕਰ ਰਹੇ ਹੋ, ਇਹ ਪੰਜਾਬ 'ਚ ਚੱਲਣ ਵਾਲਾ ਨਹੀਂ। ਸੋ ਮੇਰੀ ਤੁਹਾਡੇ ਅੱਗੇ ਬੇਨਤੀ, ਅੱਜ ਮੈਂ ਤੁਹਾਨੂੰ ਵਧਾਈ ਦਿੰਨਾ ਪੰਜਾਬ ਦੇ ਕਿਸਾਨਾਂ ਨੂੰ, ਮੈਂ ਵਧਾਈ ਦਿੰਨਾ ਪੰਜਾਬ ਦੇ ਮਜ਼ਦੂਰਾਂ ਨੂੰ, ਮੈਂ ਵਧਾਈ ਦਿੰਨਾ ਜਾਖੜ ਸਾਹਿਬ, ਅਸ਼ਵਨੀ ਸ਼ਰਮਾ ਦੀ ਲੀਡਰਸ਼ਿਪ 'ਚ ਭਾਰਤੀ ਜਨਤਾ ਪਾਰਟੀ ਦੇ ਸਿਪਾਹੀਆਂ ਨੂੰ, ਜਿਨ੍ਹਾਂ ਨੇ ਇਹ ਲੜਾਈ ਜਿੱਤੀ। ਲੇਕਿਨ ਮਿੱਤਰੋ, ਮੇਰੇ ਪੰਜਾਬ ਨੂੰ ਅੱਜ ਨਜ਼ਰ ਲੱਗ ਚੁੱਕੀ ਜੇ। ਇਹ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਅੰਦਰ ਜਿਹੜਾ ਲਾਅ ਐਂਡ ਆਰਡਰ ਹੈ, ਔਰ ਇਹ ਹਾਲਾਤ ਦੇਖੋ, 16 ਧਮਾਕੇ ਹੈਂਡ ਗ੍ਰਨੇਡ ਦੇ ਪੰਜਾਬ 'ਚ ਹੋ ਚੁੱਕੇ ਔਰ ਹਰ ਧਮਾਕੇ ਤੋਂ ਬਾਅਦ ਆਪ ਦਾ ਪਾਰਟੀ ਪੁਲਿਸ ਦੇ ਅਫਸਰਾਂ ਤੇ ਪ੍ਰੈਸ਼ਰ ਪਾਉਂਦੀ ਹੈ ਕਿ ਕਹਿ ਦਿਓ ਟਾਇਰ ਫਟਿਆ, ਕਹਿ ਦਿਓ ਬੈਟਰੀ ਫਟੀ। 16 ਧਮਾਕੇ ਪੰਜਾਬ ਦੇ ਥਾਣਿਆਂ ਤੇ ਹੋ ਚੁੱਕੇ, ਰੋਜ਼ ਹੱਤਿਆਵਾਂ ਹੋ ਰਹੀਆਂ। ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਸ਼ੂਨਯ ਤੇ ਪਹੁੰਚ ਚੁੱਕੀ। ਔਰ ਦੂਸਰੇ ਪਾਸੇ ਪੰਜਾਬ ਦੇ ਭਗਵੰਤ ਮਾਨ ਸਾਹਿਬ ਇੱਕੋ ਕੰਮ 'ਚ ਬਿਜ਼ੀ ਨੇ ਕਿ ਆਪਣੇ ਆਏ ਅਤਿਥੀ ਕੇਜਰੀਵਾਲ ਸਾਹਿਬ ਦੀ ਖਾਤਰ ਹੋ ਜਾਏ, ਉਹਨਾਂ ਦੇ ਅੱਗੇ ਪਿੱਛੇ ਘੁੰਮਿਆ ਜਾਏ। ਸੋ ਮੇਰੀ ਤੁਹਾਡੇ ਅੱਗੇ ਬੇਨਤੀ, ਅੱਜ ਇੱਥੋਂ ਹੁੰਕਾਰ ਲੈ ਕੇ ਨਿਕਲਣਾ ਪਏਗਾ, ਅੱਜ ਇੱਥੋਂ ਇੱਕ ਮਨ ਬਣਾ ਕੇ ਨਿਕਲਣਾ ਪਏਗਾ ਕਿ ਪੰਜਾਬ ਦੀ ਭਗਵੰਤ ਮਾਨ ਦੀ ਇਹ ਸਰਕਾਰ ਨੌਸਿੱਖੀਆ ਸਰਕਾਰ, ਨਲਾਇਕ ਸਰਕਾਰ, ਨਾ ਸਮਝ ਸਰਕਾਰ, ਇਸ ਸਰਕਾਰ ਨੂੰ, ਜਿਹੜੀ ਸਰਕਾਰ ਪੰਜਾਬ ਦੀ ਜਨਤਾ ਦਾ ਲਾਅ ਐਂਡ ਆਰਡਰ ਨਹੀਂ ਮੇਨਟੇਨ ਕਰ ਪਾ ਰਹੀ, ਜਿਹੜੀ ਸਰਕਾਰ ਪੰਜਾਬ ਦੇ ਕਿਸਾਨਾਂ ਨਾਲ, ਨੌਜਵਾਨਾਂ ਨਾਲ, ਮਹਿਲਾਵਾਂ ਨਾਲ, ਵਪਾਰੀਆਂ ਨਾਲ, ਉਦਯੋਗਪਤੀਆਂ ਨਾਲ ਜਿਹੜੇ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕਰ ਪਾਈ, ਇਸ ਸਰਕਾਰ ਨੂੰ ਉਖਾੜਨਾ ਪਏਗਾ। ਅੱਜ ਇੱਥੋਂ ਸੰਕਲਪ ਲੈ ਕੇ ਜਾਓ, ਪਿੰਡ ਪਿੰਡ ਲੈ ਕੇ ਜਾਓ, ਇੱਕ ਸੰਦੇਸ਼ ਲੈ ਕੇ ਜਾਓ ਕਿ ਪੰਜਾਬ ਹੁਣ ਖੜਾ ਹੋਏਗਾ। ਪੰਜਾਬ ਇਸ ਸਰਕਾਰ ਦੀ ਨਲਾਇਕੀ, ਇਸ ਸਰਕਾਰ ਦੀ ਨਾਦਰਸ਼ਾਹੀ ਦੇ ਖਿਲਾਫ ਖੜਾ ਹੋਏਗਾ। ਔਰ ਜਿਸ ਤਰ੍ਹਾਂ ਇਹ ਫਤਿਹ ਹੋਈ ਹੈ ਕਿਸਾਨਾਂ ਦੀ, ਮਜ਼ਦੂਰਾਂ ਦੀ ਫਤਿਹ, ਇਹ ਫਤਿਹ ਦਾ ਸਿਲਸਿਲਾ ਰੁਕੇਗਾ ਨਹੀਂ। ਔਰ ਇਹ ਜਿਹੜਾ ਕਾਊਂਟ ਡਾਊਨ ਸ਼ੁਰੂ ਹੋਇਆ ਭਗਵੰਤ ਮਾਨ ਦੀ ਸਰਕਾਰ ਦਾ, ਇਹ ਵੀ ਰੁਕੇਗਾ ਨਹੀਂ। ਅਸੀਂ ਲੜਾਈ